ਨੋ ਲੱਗ ਰਿਹਾ ਕੋਈ ਲੱਗ ਰਿਹਾ ਹੁਣ ਸਮਝਦਾ ਕਿ ਦਸਰੇ ਸੀ ਬੱਚੇ ਦੇ ਮਾਪੇ ਵੀ ਸਕੂਲ ਦੇ ਬੱਸਾਂ ਬੰਦ ਕਰਤੀਆਂ ਤੇ ਟਿਪਰ ਉਮ ਹੀ ਚੱਲ ਰਹੇ ਨੇ ਉਹ ਦਸਰੇ ਟਿਪਰ ਜਿਹੜੇ ਟਿਪਰ ਨੇ ਐਕਸੀਡੈਂਟ ਹੋਇਆ ਟਿਪਰ ਬਲੈਕ ਲਿਸਟ ਰ ਹੋ ਗਿਆ ਹੈ ਚਲਾਨ ਹੋਏ ਹੋਏ ਨੇ ਤੇ ਡਰਾਈਵਰ ਬਹੁਤ ਰੈਸ਼ ਲਾ ਰਹੇ ਸੀ ਜਿਹਦਾ ਵੀ ਟਿਪਰ ਹੈ ਦੇਖੋ ਬੱਚੇ ਸਾਡੇ ਸਾਹ ਦੇ ਸੰਜੇ ਨੇ ਲਾਲ ਆਰਡਰ ਨੂੰ ਮੈਂਟੇਨ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ ਜਿਹੜੇ ਟਿਪਰ ਬਿਨਾ ਕਿਸੇ ਕਾਨੂੰਨ ਤੋਂ ਚੱਲ ਰਹੇ ਨੇ ਉਹਨਾਂ ਦੇ ਨੱਥ ਪੋਣੀ ਚਾਹੀਦੀ ਹੈ ਜਿਹੜੇ ਬੱਚਿਆਂ ਦਾ ਦੇਖੋ ਘਾਟਾ ਕਰੇ ਪੂਰੇ ਨੁਕਸਾਨ ਇਹ ਤਖਾਂ ਦੁਬਾਰਾ ਨਾ ਵਾਪਰੇ ਇਸ ਲਈ ਪ੍ਰਸ਼ਾਸਨ ਨੂੰ ਸਰਕਾਰ ਨੂੰ ਪੂਰੇ ਸਤਕਰਮ ਚੱਕਣਾ ਚਾਹੀਦੇ ਨੇ ਨਿਜਵਾਤਾਂ ਗੱਡੀਆਂ ਚੱਲਣੀਆਂ ਚਾਹੀਦੀਆਂ ਨੇ ਓਵਰਲ ਗੱਡੀਆਂ ਚੱਲਣੀਆਂ ਚਾਹੀਦੀਆਂ ਤਾਂ ਕਿ ਬੱਚਿਆਂ ਦੀ ਆਮ ਲੋਕਾਂ ਦੀ ਜਾਨ ਤੇ ਮਾਲ ਦਾ ਨੂੰ ਬਚਾਇਆ ਜਾ ਸਕੇ ਇੱਕ ਘਟਨਾ ਤੋਂ ਦੋਰ ਮਾਪਾ ਬਪਰੇਮ ਲੁਕਲਾ ਜੀ ਲਗਦਾ ਟਿਪਰ ਡਰਾਈਵਰ ਦੀ ਉਮਰ 19 ਸਾਲ ਸੀ ਸਿਗਨਲ ਹਥਿਆਰ ਉਹਦੇ ਵਿੱਚ ਚਪੇ ਸੀ ਜਿਵੇਂ 10 ਸਾਰੇ ਉਹਦੇ ਮਾਪੇ ਦਸਰੇ ਬੱਚੇ ਉਹ ਦਸਰੇ ਸਾਰੇ ਟਿਪਰ ਦੇ ਵਿੱਚ ਹਥਿਆਰ ਪਏ ਸੀਗੇ 99 ਆਗੂ ਪਏ ਸੀ ਜੀ ਬੜੀ ਮਾੜੀ ਸ਼ਵਦਾਲੀ ਦਿਖੀ ਗੱਡੀ ਟਿਪਰ ਦੇ ਉੱਪਰ ਤੇ ਉਹਦਾ ਡਰਾਈਵਰ ਦਾ ਲਾਇਸੈਂਸ ਵੀ ਲਰਨਿੰਗ ਸੀ ਸੋ ਚਾਰ ਵੀ ਘਾ ਡਰਾਈਵਰ ਰੱਖਣ ਚਾਹੀਦੇ ਜਿਹੜੀ ਗੱਡੀਆਂ ਓਵਰ ਲੋਡ ਨੇ ਚਾਰ ਵੀ ਘਾ ਡਰਾਈਵਰ ਰੱਖਣ ਚਾਹੀਦੇ ਨੇ ਜਿਹੜੇ ਕੀ ਡਿਸਿਪਲਨ ਨਾਲ ਚੱਲਣ ਕਾਨੂੰਨ ਦੇ ਅਧਾਰ ਉੱਤੇ ਸੋ ਇਸ ਕਰਕੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਸਖਤ ਕਰ ਵੀ ਕਰਨੀ ਚਾਹੀਦੀ ਹੈ ਅਜੇ ਅਜੇ ਬੰਦਿਆਂ ਨੱਥ ਪਾਉਣੀ ਚਾਹੀਦੀ ਹੈ ਚਾਹੇ ਕਿਸੇ ਨਾਲ ਵੀ ਸੰਬੰਧ ਰੱਖਦੇ ਹੋਵੋ ਚਾਹੇ ਕਿਸੇ ਟਿਪਰ ਮਾਲਕ ਜਿਸੇ ਨਾਲ ਸੰਬੰਧ ਰੱਖਦਾ ਹੋਵੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਲੱਗਦੇ ਨੇ ਭਾਈ ਜੀ